ਬੰਦਾ ਸੀਗਾ, ਉਹ ਨਾ ਉਹਦੀ ਵਾਈਫ ਗੁਜ਼ਰ ਗਈ, ਬੱਚਾ ਛੱਡ ਕੇ, ਮੁੰਡਾ ਛੱਡ ਕੇ। ਉਹ ਨਾ ਉਹਨੂੰ ਬਹੁਤ ਚਾਵਾਂ ਨਾਲ ਪਾਲਦਾ, ਦਿਹਾੜੀ ਦੂੜੀ ਕਰਕੇ, ਮਜ਼ਦੂਰੀ ਕਰਕੇ ਵੱਡਾ ਹੋ ਗਿਆ ਉਹ। ਉਹਨੇ ਵਿਆਹਤਾ ਬਈ, ਤੇ ਉਹਦੀ ਵਾਈਫ ਮਹੀਨੇ ਕੁ ਬਾਅਦ ਲੱਗ ਗਈ ਵੀ ਬੁੜਾ ਤਾਂ ਐ ਆ ਵੀ ਅੱਡ ਹੋ, ਜਾਂ ਇਹਨੂੰ ਰੱਖ ਜਾਂ ਮੈਨੂੰ ਰੱਖ। ਹੁਣ ਬੰਦਾ ਉਹ ਫਸ ਗਿਆ। ਉਹ ਚਲੋ ਅੱਜ ਦੇਖ ਹਰ ਮਤਲਬ ਗੱਲ ਸਹਾਰਦਾ ਗਿਆ, ਸਹਾਰਦਾ ਗਿਆ। 2 ਕੁ ਸਾਲ ਹੋਏ, ਉਹ ਕਹਿੰਦੇ ਵੀ ਨਹੀਂ, ਮੈਂ ਤਾਂ ਚੱਲੀ ਆ ਭਾਈ, ਜਾਂ ਤੂੰ ਇਹਨੂੰ ਛੱਡ। ਫਿਰ ਉਹ ਆਪਦੇ ਬਾਪੂ ਨੂੰ ਕਿਤੇ ਲੈ ਕੇ ਜਾਂਦਾ, ਦੂਰ ਲਈ ਜਾਂਦਾ, ਦੂਰ ਲਈ ਜਾਂਦਾ। ਰਾਤ ਨੂੰ ਸੁੱਤਾ ਪਿਆ ਉੱਠਦਾ, ਆਪਦੇ ਬਾਪੂ ਨੂੰ ਉਠਾਉਂਦਾ ਕਿ ਚੱਲ ਬਾਪੂ, ਕਹਿੰਦਾ ਅੱਜ ਤੈਨੂੰ ਘੁਮਾ ਕੇ ਲੈ ਕੇ ਆਵਾਂ। 20, 25, 30 ਕਿਲੋਮੀਟਰ ਲੰਘ ਗਿਆ। ਉਹ ਕਹਿੰਦਾ ਵੀ ਬਾਪੂ ਨੂੰ ਆਪਦੇ ਨੂੰ ਜੱਫੀ ਪਾ ਕੇ ਰੋਣ ਲੱਗ ਗਿਆ। ਕਹਿੰਦਾ ਬਾਪੂ ਵੀ ਤੇਰਾ ਮੇਰਾ ਸਾਥ ਇੱਥੋਂ ਤੱਕ ਦਾ ਸੀ, ਕਹਿੰਦਾ ਅੱਜ ਤੋਂ ਬਾਅਦ ਵੀ ਤੂੰ ਇੱਥੇ ਹੀ ਰਹਿ, ਵੀ ਮੇਰੀ ਵਾਈਫ ਆ ਯਾਰ, ਵੀ ਮੇਰੀ ਮਜਬੂਰੀ ਬਣ ਗਈ, ਵੀ ਤੂੰ ਇੱਥੇ ਰਹਿ, ਵੀ ਉਹ ਤੇਥੋਂ ਤੰਗ ਆ, ਤੇਰੇ ਨਾਲ ਰਹਿਣਾ ਨਹੀਂ ਚਾਹੁੰਦੀ। ਉਹ ਕਹਿੰਦਾ ਵੀ ਯਾਰ ਤੂੰ ਫਿਰ ਕੋਈ ਚੱਕਰ ਨਹੀਂ, ਮੈਨੂੰ ਅਫਸੋਸ ਨਹੀਂ ਹੈਗਾ ਕੋਈ। ਉਹਨੂੰ ਜੱਫੀ 'ਚ ਲੈ ਕੇ ਕਹਿੰਦਾ ਮੈਨੂੰ ਯਾਰ 10 ਕੁ ਕਿਲੋਮੀਟਰ ਹੋਰ ਗਾਂਹ ਛੱਡ। ਕਹਿੰਦਾ ਵੀ ਕਾਰਨ? ਕਹਿੰਦਾ ਅੱਜ ਤੋਂ 30 ਸਾਲ ਪਹਿਲਾਂ ਮੈਂ ਆਪਦੇ ਪਿਓ ਨੂੰ ਇੱਥੇ ਛੱਡ ਕੇ ਗਿਆ। ਜੋ ਕਰੋਗੇ ਉਹੀ ਭਰੋਗੇ, ਜੋ ਬੀਜੋਗੇ ਉਹੀ ਵੱਢੋਗੇ।